Bihar ਦੀਆਂ ਵੋਟਾਂ ਨੇ ਇਹ ਸਾਬਿਤ ਕਰਤਾ ਕਿ ਇਹ ਦੇਸ਼ ਦੀ ਸਭ ਤੋਂ ਅਨਪੜ੍ਹ ਸਟੇਟ ਕਿਉਂ ਆ। ਇੱਕ 25 ਸਾਲਾਂ ਦੀ ਕੰਟੈਂਟ ਕ੍ਰੀਏਟਰ ਨੂੰ, ਇੱਕ ਸਿੰਗਰ ਨੂੰ 84,915 ਵੋਟਾਂ ਪੈਂਦੀਆਂ। ਇਹ 25 ਸਾਲਾਂ ਦੀ ਕੁੜੀ ਜਿਹਨੂੰ ਪੋਲਿਟਿਕਸ ਦਾ ਪੀ ਵੀ ਨਹੀਂ ਪਤਾ, ਇਹ ਬੀਜੇਪੀ ਵੱਲੋਂ ਬਿਹਾਰ 'ਚ ਹੁਣ ਇੱਕ MLA ਆ। ਤੇ ਦੂਜੇ ਪਾਸੇ ਪ੍ਰੋਫੈਸਰ ਕੇਸੀ ਸਿਨਹਾ ਵਰਗਾ ਇੱਕ ਐਜੂਕੇਟਿਡ ਬੰਦਾ, ਜੋ ਇੱਕ ਬਹੁਤ ਵੱਡਾ ਮੈਥਮੈਟੀਸ਼ੀਅਨ ਆ ਤੇ 70 ਤੋਂ ਵੀ ਜ਼ਿਆਦਾ ਕਿਤਾਬਾਂ ਲਿਖ ਚੁੱਕਿਆ। ਇੱਥੋਂ ਤੱਕ ਕਿ IIT ਦੇ ਸਟੂਡੈਂਟ ਉਹਦੀਆਂ ਕਿਤਾਬਾਂ ਪੜ੍ਹ ਕੇ ਪੇਪਰ ਦੀ ਤਿਆਰੀ ਕਰਦੇ ਆ। ਇਹੋ ਜਿਹੇ ਬੰਦੇ ਨੂੰ ਸਿਰਫ 15,000 ਵੋਟ ਪੈਂਦੀ ਆ। ਤੇ ਦੂਜੇ ਪਾਸੇ Maithili Thakur, ਜਦੋਂ ਇਹਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਤੇਰਾ ਬਲੂਪ੍ਰਿੰਟ ਕੀ ਆ, ਮਤਲਬ ਤੇਰਾ ਪਲਾਨ ਕੀ ਆ ਤੇ ਤੇਰੀ ਸਟ੍ਰੈਟਜੀ ਕੀ ਆ, ਤੇ ਅੱਗੋਂ ਜਵਾਬ ਸੁਣੋ ਇਹਦਾ।
ब्लूप्रिंट क्या है?
ब्लूप्रिंट मैं आपको कैमरे पे अभी कैसे बताऊँ, ये तो बहुत ही निजी चीज़ है। इस समय मेरा सोने का समय है और मैं बहुत कंफ्यूज हो रही हूँ।
ਨਾ ਹੀ ਇਹਨੇ ਕੋਈ ਐਜੂਕੇਸ਼ਨ ਦੀ ਗੱਲ ਕੀਤੀ, ਨਾ ਹੀ ਇਹਨੇ ਕੋਈ ਡਿਵੈਲਪਮੈਂਟ ਦੀ ਗੱਲ ਕੀਤੀ। ਮੋਦੀ ਸਾਹਿਬ ਨਾਲ ਸੈਲਫੀਆਂ ਕਰਾ ਕੇ ਤੇ ਅਲੀ ਨਗਰ ਦੇ ਲੋਕਾਂ ਨਾਲ ਇਹ ਵਾਅਦਾ ਕਰਕੇ ਕਿ ਜੇ ਮੈਂ ਇੱਥੋਂ MLA ਬਣੀ ਤਾਂ ਮੈਂ ਅਲੀ ਨਗਰ ਦਾ ਨਾਮ ਸੀਤਾ ਨਗਰ ਕਰ ਦੇਣਾ। ਮਤਲਬ ਉਹੀ ਹਿੰਦੂ ਮੁਸਲਮਾਨ ਵਾਲਾ ਤਰੀਕਾ ਵਰਤ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਤੋਂ ਵੋਟਾਂ ਲੈਣੀਆਂ। ਤੇ ਹੁਣ ਜਿਹੜੇ ਬੰਦੇ ਦੀਆਂ ਦੋ ਵਾਰ MMS videos viral ਹੋ ਚੁੱਕੀਆਂ ਤੇ ਅਮਿਤ ਸ਼ਾਹ ਦੇ ਖਾਸ ਦੋਸਤ ਸੁਨੀਲ ਕੁਮਾਰ ਪਿੰਟੂ ਲੱਖ ਵੋਟਾਂ ਨਾਲ ਜਿੱਤਿਆ। ਬਿਹਾਰ ਦੇ ਲੋਕਾਂ ਨੇ ਇਹੋ ਜਿਹੇ ਬੰਦਿਆਂ ਨੂੰ ਗੱਦੀ ਤੇ ਬਹਾਇਆ। ਤੇ ਹੁਣ ਨਿਤਿਸ਼ ਕੁਮਾਰ, ਜੋ ਬਿਹਾਰ ਦੇ 10ਵੀਂ ਵਾਰ CM ਬਣਨ ਜਾ ਰਹੇ ਆ, ਮਤਲਬ ਇਸ ਬੰਦੇ ਕੋਲੇ 20 ਸਾਲ ਕੰਟਰੋਲ ਸੀ ਬਿਹਾਰ ਦਾ, ਤੇ ਤੁਸੀਂ ਅੱਜ ਬਿਹਾਰ ਦਾ ਹਾਲ ਵੇਖ ਲਓ। ਐਜੂਕੇਸ਼ਨ, ਜੌਬ ਤੇ ਡਿਵੈਲਪਮੈਂਟ ਦੇ ਨਾਂ ਤੇ ਇਸ ਬੰਦੇ ਨੇ ਕੁਝ ਵੀ ਨਹੀਂ ਕੀਤਾ। ਨਾਲੇ ਜਿਹੜਾ ਬੰਦਾ ਔਨ ਕੈਮਰਾ ਆਪਣੇ ਨੈਸ਼ਨਲ ਐਂਥਮ ਦਾ ਮਜ਼ਾਕ ਬਣਾ ਸਕਦਾ, ਉਹਦੀ ਆਪ ਦੀ ਇੰਟੈਲੈਕਚੁਅਲ ਪਾਵਰ ਕੀ ਹੋਊਗੀ, ਤੁਸੀਂ ਆਪ ਅੰਦਾਜ਼ਾ ਲਾ ਲਓ। ਸਭ ਤੋਂ ਜ਼ਿਆਦਾ ਲੇਬਰ ਬਿਹਾਰ ਚੋਂ ਜਾਂਦੀ ਆ ਦੂਜੀਆਂ ਸਟੇਟਾਂ 'ਚ ਕੰਮ ਕਰਨ ਲਈ। ਬੀਜੇਪੀ NDA 243 ਸੀਟਾਂ ਚੋਂ 202 ਸੀਟਾਂ ਲੈ ਕੇ ਜਿੱਤੀ ਆ। ਹੁਣ ਇੱਥੇ ਵੋਟ ਚੋਰੀ ਹੋਈ ਆ ਕਿ ਨਹੀਂ, ਉਹ ਆਪਾਂ ਨੂੰ ਨਹੀਂ ਪਤਾ, ਪਰ ਇੱਥੇ ਲੋਕਾਂ ਦਾ ਸਿੱਧਾ ਸਿੱਧਾ ਕਸੂਰ ਆ, ਜਿਹੜੇ ਆਪਦੇ ਲਈ ਸਹੀ ਲੀਡਰ ਨਹੀਂ ਚੁਣ ਰਹੇ।